ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜੇ ਬਹੁਤਾ ਕਰਦੇ ਹੁੰਦੇ ਆ ਕਿ ਮਰਯਾਦਾ ਰੱਖੋ, ਅਕਾਲ ਤਖਤ ਨੂੰ ਸਮਰਪਿਤ ਹੋਵੋ, ਇਹਨਾਂ ਸਾਰਿਆਂ ਦੇ ਨਾ ਦਾੜ੍ਹੀ ਤੇ ਗਰਮ ਜਿਹਾ ਪਾਣੀ ਮਾਰ ਕੇ ਦੇਖੋ ਦੋ ਲੀਟਰ, ਦੇਖੋ ਫਿਰ ਕਲਫ ਕਿੱਦਾਂ ਲਹਿੰਦੀ ਆ। ਇਹਨੇ ਬੀਬੀਆਂ ਨੀ ਬਿਊਟੀ ਪਾਰਲਰ ਤੇ ਜਾਂਦੀਆਂ, ਇਹ ਧੁੱਪੇ ਬਹੁਤਾ ਕਿਉਂ ਨਹੀਂ ਖੜਦੀਆਂ? ਇਹਨੂੰ ਪਤਾ ਹੁੰਦਾ ਵੀ ਜਿਹੜਾ ਆਹ ਬੁਰਸ਼ ਨਾਲ ਪਾਊਡਰ ਪਾਊਡਰ ਲਿਪਿਆ ਇਹ ਪਿਘਲ ਜਾਣਾ, ਤੇ ਜਿਵੇਂ ਜੈਬਰਾ ਫਿਰਦਾ ਹੁੰਦਾ ਮੂੰਹ ਤੇ ਲਕੀਰਾਂ ਇਦਾਂ ਪੈ ਜਾਣਗੀਆਂ, ਉਹ ਤਾਂ ਨਹੀਂ ਧੁੱਪੇ ਖੜਦੀਆਂ ਹੁੰਦੀਆਂ। ਤੇ ਉਹੀ ਹਾਲ ਇਹਨਾਂ ਬਾਬਿਆਂ ਦਾ। ਵੱਡੇ ਵੱਡੇ ਰਾਗੀ ਕਲਫਾਂ ਲਾਉਂਦੇ ਨੇ, ਜਿਹੜੇ ਤੀਹ ਕੁ ਸਾਲ ਤੋਂ ਲਾਉਣ ਲੱਗ ਗਏ ਉਹ ਚਾਲੀ ਕੁ ਸਾਲ ਤੱਕ ਜੇ ਕਲਫ ਨਾ ਲਾਉਣ, ਜਾਣੀ ਕਿ ਲਾਉਣਾ ਛੱਡ ਦੇਣ, ਤਾਂ ਇਉਂ ਲੱਗਣਗੇ ਜਿਵੇਂ ਸੱਤਰ ਸਾਲ ਅੱਸੀ ਸਾਲ ਦਾ ਬੰਦਾ ਹੁੰਦਾ। ਚਲੋ ਮੈਂ ਤਾਂ ਗੱਲ ਅੱਜ MP ਸਾਹਿਬ ਦੀ ਕਰਨੀ ਆ, ਫ਼ਰੀਦਕੋਟ ਵਾਲਿਆਂ ਦੀ। ਜਿਹੜੀ ਪੋਸਟ ਪਾਈ ਹੈ ਨਾ, ਇਹ ਤੇ ਦਾੜ੍ਹੀ MP ਸਾਹਿਬ ਦੀ ਕਾਲੀ ਹੈ ਜਮਾਂ ਨਾਗ ਵਰਗੀ। ਤੇ ਪੋਸਟ ਕੀ ਪਾਈ ਹੈ? ਪਹਿਲਾਂ ਇਹਨਾਂ ਨੂੰ ਇਹ ਨਹੀਂ ਪਤਾ ਵੀ ਕੀਰਤਨੀਆ ਕੌਣ ਹੁੰਦਾ ਹੈ, ਪ੍ਰਚਾਰਕ ਕੌਣ ਹੁੰਦਾ ਹੈ। ਤੇ ਭਾਈ ਇੰਦਰਜੀਤ ਸਿੰਘ ਬਹੁਤ ਵਧੀਆ ਕੀਰਤਨ ਕਰਦੇ ਸੀ ਤੇ ਉਹਨਾਂ ਉਹ ਚੜ੍ਹਾਈ ਕਰਕੇ ਜਾਣੀ ਕਿ ਇਹ ਦੁਨੀਆ ਤੇ ਨਹੀਂ ਰਹੇ, ਇੰਗਲੈਂਡ ਵਿੱਚ ਸੀ ਤੇ ਉੱਥੇ ਉਹਨਾਂ ਦੀ ਮੌਤ ਹੋ ਗਈ, ਡੈਥ ਹੋ ਗਈ। ਅਫਸੋਸ ਹੈ, ਦੁੱਖ ਹੈ ਕਿ ਮਹਾਨ ਕੀਰਤਨੀਏ ਸੀ ਗੁਰੂ ਘਰ ਦੇ, ਬਹੁਤ ਵਧੀਆ ਕੀਰਤਨ ਕਰਦੇ ਸੀ। ਤੇ ਸਾਡੇ MP ਸਾਹਿਬ ਨੇ ਉਹਨਾਂ ਪ੍ਰਤੀ ਪੋਸਟ ਕੀ ਪਾਈ ਹੈ? ਕਹਿੰਦਾ ਮੇਰੀ ਇੰਗਲੈਂਡ ਸਰਕਾਰ ਨੂੰ ਬੇਨਤੀ ਹੈ ਵੀ ਜਿਹੜੇ ਸਾਡੇ ਭਾਈ ਇੰਦਰਜੀਤ ਸਿੰਘ ਚੜ੍ਹਾਈ ਕਰ ਗਏ ਉਹ ਸਿੱਖ ਕੌਮ ਦੇ ਪ੍ਰਚਾਰਕ ਸੀ। ਪਹਿਲਾਂ ਇਹਨੂੰ ਇਹ ਨਹੀਂ ਪਤਾ ਵੀ ਉਹ ਕੀਰਤਨੀਏ ਸੀ ਜਾਂ ਪ੍ਰਚਾਰਕ ਸੀ। ਕਹਿੰਦਾ ਉਹ ਪ੍ਰਚਾਰਕ ਸੀ ਸਿੱਖ ਕੌਮ ਦੇ, ਇਹ ਗੱਲ ਕਹੀ। ਤੇ ਤੁਸੀਂ ਉਹਨਾਂ ਦੀ ਜਿਹੜੀ ਡੈੱਡ ਬੋਡੀ ਆ ਉਹਦਾ ਪੋਸਟਮਾਰਟਮ ਨਾ ਕਰਿਓ, ਜਾਣੀ ਕਿ ਡਾਕਟਰੀ ਨਾ ਕਰਿਓ। ਮੈਡੀਕਲ ਜਦੋਂ ਤੁਸੀਂ ਕਰੋਗੇ, ਚੀਰ ਫਾੜ ਕਰੋਗੇ, ਤੁਸੀਂ ਰੋਮਾਂ ਦੀ ਬੇਅਦਬੀ ਨਾ ਕਰਿਓ। ਅੱਛਾ, ਜਦੋਂ ਨਾ ਇਹ ਸਵਾਸ ਚਲੇ ਜਾਂਦੇ ਨੇ ਤਾਂ ਇਹ ਮਿੱਟੀ ਹੈ ਸਰੀਰ, ਤੇ ਇਹਨੂੰ ਭਾਵੇਂ ਤੁਸੀਂ ਅੱਗ ਵਿੱਚ ਸਾੜ ਦਿਓ, ਭਾਵੇਂ ਦੱਬ ਦਿਓ ਤੇ ਭਾਵੇਂ ਜਲ ਪ੍ਰਵਾਹ ਕਰ ਦਿਓ, ਇਹਦੇ ਵਿੱਚ ਕੁਛ ਨਹੀਂ ਹੈਗਾ। ਹੁਣ ਜਿਹੜੀ ਰੋਮਾਂ ਦੀ ਬੇਅਦਬੀ ਹੈ, ਉਹ ਵੀ ਇਹ ਸਰੀਰ ਜਿੰਨਾ ਚਿਰ ਨੌ ਬਰ ਨੌ ਹੈਗਾ, ਜਿੰਦਾ ਹੈਗਾ, ਉਦੋਂ ਤੱਕ ਹੈ, ਉਦੋਂ ਬਾਅਦ ਕੁਛ ਨਹੀਂ। ਨਾਲੇ ਡਾਕਟਰ ਲਈ ਸਭ ਕੁਝ ਮਾਫ ਹੁੰਦਾ। ਡਾਕਟਰ ਤਾਂ ਜੇ ਬੰਦਾ ਜਿੰਦਾ ਹੈ, ਉਹਦਾ ਅੰਮ੍ਰਿਤ ਛਕਿਆ, ਜੇ ਉਹਨੂੰ ਲੋੜ ਪਵੇ ਵੀ ਇੱਥੋਂ ਵਾਲ ਮੈਨੂੰ ਸਾਫ਼ ਕਰਨੇ ਪੈਣਗੇ, ਉਹ ਕਰ ਸਕਦਾ। ਇਹਦੇ ਨਾਲ ਕੋਈ ਅੰਮ੍ਰਿਤ ਭੰਗ ਨਹੀਂ ਹੁੰਦਾ, ਇਹ ਕੋਈ ਕੁਰਹਿਤ ਨਹੀਂ ਹੁੰਦੀ। ਕੁਰਹਿਤ ਉਹ ਹੁੰਦੀ ਜਿਹੜਾ ਆਪਣੇ ਆਪ ਤੁਸੀਂ ਕਰਦੇ ਹੋ। ਜੇ ਕੋਈ ਆਪਣੇ ਆਪ ਰੋਮਾਂ ਦੀ ਬੇਅਦਬੀ ਕਰਦਾ, ਕੁਰਹਿਤ ਉਹ ਮੰਨੀ ਜਾਂਦੀ ਹੈ, ਇੱਦਾਂ ਨਹੀਂ ਹੁੰਦੀ। ਹੁਣ ਇਹਨੇ ਪੋਸਟ ਪਾਤੀ ਕਿ ਧਿਆਨ ਰੱਖਿਓ। ਅੱਛਾ, ਵੈਸੇ ਹੁਣ ਇਹਨਾਂ ਦੀ ਦਾੜ੍ਹੀ ਚਿੱਟੀ ਹੋਈ ਹੋਈ ਆ, ਪਰ ਜਿਹੜੀ ਪੋਸਟ ਪਾਈ ਇਹ ਤੇ ਦਾੜ੍ਹੀ ਕਾਲੀ ਹੈ, ਕਿਉਂਕਿ ਜਿਹੜੇ ਪੋਸਟ ਪਾਉਂਦੇ ਨੇ ਇਹ ਤਾਂ ਪਤਾ ਹੀ ਹੁੰਦਾ ਵੀ ਆਪ ਤਾਂ ਪਾਉਂਦੇ ਨਹੀਂ ਹੁੰਦੇ, ਇਹਨਾਂ ਕੋਲ ਟੀਮ ਹੁੰਦੀ ਹੈ ਇੱਕ, ਉਹ ਵੀ MP ਕੋਟੇ ਚੋਂ ਮਿਲਿਆ ਹੁੰਦਾ ਪੱਚੀ ਹਜ਼ਾਰ ਕੰਪਿਊਟਰ ਵਾਸਤੇ, ਪੱਚੀ ਹਜ਼ਾਰ ਕੈਮਰੇ ਵਾਸਤੇ, ਯਾਨੀ ਕਿ ਇੱਦਾਂ ਸੱਤਰ ਅੱਸੀ ਹਜ਼ਾਰ ਰੁਪਏ ਇਹਨਾਂ ਦੀ ਟੀਮ ਹੁੰਦੀ ਹੈ ਇੱਕ ਸੋਸ਼ਲ ਮੀਡੀਆ ਵਾਸਤੇ ਵੀ, ਜਿਹੜੀ ਇਹਨਾਂ ਨੂੰ ਯਾਨੀ ਕਿ ਵੀਡੀਓ ਵਗੈਰਾ ਬਣਾਉਂਦੀ ਹੈ, ਪੋਸਟਾਂ ਵਗੈਰਾ ਪਾਉਂਦੀ ਹੈ, ਉਹ ਉਹ ਪਾਉਂਦੇ ਆ। ਤੇ ਉਹਨਾਂ ਨੇ ਚੱਕ ਕੇ ਫੋਟੋ ਲਾਤੀ ਪੁਰਾਣੀ, ਉਹ ਕਾਲੀ ਦਾੜ੍ਹੀ ਕੀਤੀ, ਵੈਸੇ ਹੁਣ ਚਿੱਟੀ ਹੋਈ ਹੈ। ਚਲੋ ਮੈਂ ਤਾਂ ਗੱਲ ਇਹ ਕਰਨੀ ਹੈ ਵੀ ਇੱਕ ਤਾਂ ਭਾਈ ਸਾਹਿਬ ਨੂੰ ਇਹ ਨਹੀਂ ਪਤਾ ਵੀ ਇਹ ਕੀਰਤਨੀਏ ਸੀ ਜਾਂ ਪ੍ਰਚਾਰਕ ਸੀ। ਹੁਣ ਮੈਨੂੰ ਵੀ ਕਹਿਣਾ ਵੀ ਕੀਰਤਨੀਆਂ ਵਿੱਚ ਤੇ ਪ੍ਰਚਾਰਕ ਵਿੱਚ ਕੀ ਫਰਕ ਹੁੰਦਾ, ਬਹੁਤ ਫਰਕ ਹੁੰਦਾ ਜੀ, ਬਹੁਤ ਫਰਕ ਹੁੰਦਾ, ਕੋਈ ਸ਼ੱਕ ਨਹੀਂ। ਤੇ ਰੋਮਾਂ ਦੀ ਬੇਅਦਬੀ ਨਾ ਕਰਿਓ ਜੀ। ਕਿਹਨੂੰ ਕਹਿ ਰਹੇ ਨੇ? ਭਾਈ ਸਾਹਿਬ ਭਾਈ ਇੰਦਰਜੀਤ ਸਿੰਘ, ਜਿਹੜੇ ਅਕਾਲ ਚਲਾਣਾ ਕਰ ਗਏ। ਚਲੋ ਉਧਰ ਤਾਂ ਮੈਂ ਜਾਣਾ ਨਹੀਂ। ਤੁਸੀਂ ਤਾਂ ਇਹ ਵੀ ਕਹਿੰਦੇ ਹੋ ਵੀ ਅਸੀਂ ਤਾਂ ਸ੍ਰੀ ਸਾਹਿਬ ਨਹੀਂ ਵੱਖ ਕਰਦੇ, ਅਸੀਂ ਤਾਂ ਆ ਜਿਹੜੇ ਕਕਾਰ ਨੇ ਹਰ ਵਕਤ ਨਾਲ ਹੀ ਰੱਖਦੇ ਹਾਂ, ਤੇ ਫਿਰ ਜਹਾਜ਼ ਵਿੱਚ ਤਾਂ ਸ੍ਰੀ ਸਾਹਿਬ ਵੀ ਲਾਹੁਣੀ ਪੈਂਦੀ ਹੈ, ਉਹ ਵੀ ਬੋਲ ਦੇਣਾ ਸੀ। ਤੇ ਜਦੋਂ ਤੁਸੀਂ ਬਹਿੰਦੇ ਹੋ ਦਿੱਲੀ ਤੋਂ ਅੰਮ੍ਰਿਤਸਰ ਨੂੰ ਜਾਂ ਆਸਟ੍ਰੇਲੀਆ ਜਾਣਾ ਹੋਵੇ, ਉਦੋਂ ਵੀ ਸ੍ਰੀ ਸਾਹਿਬ ਨਾਲ ਹੀ ਰੱਖਦੇ ਹੁੰਦੇ। ਵੈਸੇ ਉੱਦਾਂ ਗੱਲਾਂ ਨੇ ਦੋ ਚਾਰ ਕਰਨੀਆਂ ਸੀ, ਤੁਹਾਡੇ ਨਾਲ ਕਰ ਲਈਆਂ। ਇਹ ਜਿਹਾ ਕਮਲ ਨਾ ਮਾਰਿਆ ਕਰੋ ਤਾਂ ਚੰਗਾ। ਪਹਿਲਾਂ ਮਾਰ ਦਿੰਦੇ ਸੀ, ਚੱਲ ਜਾਂਦਾ ਸੀ, ਹੁਣ MP ਹੋ, ਠੀਕ ਹੈ, ਤੇ ਤਕਰੀਬਨ ਤਿੰਨ ਢਾਈ ਲੱਖ ਬੰਦੇ ਨੇ ਵੋਟ ਪਾ ਕੇ ਜਿਤਾਇਆ ਤੁਹਾਨੂੰ। ਉਹ ਕਹਿਣਗੇ ਵੀ ਅਸੀਂ ਕਮਲਾ ਬੰਦਾ ਜਿਤਾਤਾ, ਨਾ ਕਮਲ ਮਾਰਿਆ ਕਰੋ ਇਹ। ਵੈਸੇ ਫਰੀਦਕੋਟ ਵਾਲਿਆਂ ਨੂੰ ਪਤਾ ਲੱਗ ਹੀ ਗਿਆ ਵੀ ਅਸੀਂ ਊਠ ਦੇ ਗਲ ਵਿੱਚ ਟੱਲੀ ਪਾਤੀ, ਠੀਕ ਹੈ। ਪਰ ਆ ਜਿਹੜਾ ਕਮਲ ਮਾਰ ਦਿਓ, ਇਹ ਤੋਂ ਮਾੜਾ ਮੋਟਾ ਸੰਕੋਚ ਕਰ ਲਿਆ ਕਰੋ, ਨਾ ਜਲੂਸ ਕਢਾਓ।
ਤੁਹਾਡੇ ਨਾਲ ਜਿਹੜੇ ਗਨਮੈਨ ਨੇ ਉਹ ਵੀ ਪੜ੍ਹੇ ਲਿਖੇ ਨੇ, ਤੁਹਾਡਾ ਕੋਈ ਪੀਏ ਹੋਊ ਵੀ ਪੜ੍ਹਿਆ ਲਿਖਿਆ ਹੋਊ, ਵਧੀਆ ਟੀਮ ਤੁਹਾਡੇ ਨਾਲ ਹੁੰਦੀ ਹੈ। ਉਹਨਾਂ ਤੋਂ ਮਾੜਾ ਮਾੜਾ ਪੁੱਛ ਲਿਆ ਕਰੋ ਵੀ ਫੋਟੋ ਆਹ ਨਾ ਲਾਇਓ, ਆਹ ਲਾ ਦਿਓ, ਕੀਰਤਨੀਆ ਕੀ ਹੁੰਦਾ, ਪ੍ਰਚਾਰ ਕੀ ਹੁੰਦਾ, ਮਾੜਾ ਮਾੜਾ ਪੁੱਛ ਲਿਆ ਕਰੋ। ਨਾਲੇ ਹੁਣ ਤਾਂ ਗੂਗਲ ਹੈਗੀ ਆ, ਬੋਲ ਕੇ ਭਰਨਾ ਹੀ ਹੈ, ਆ ਬਟਨ ਜਿਹਾ ਦੱਬਿਆ ਕਰੋ, ਬੋਲ ਦਿਆ ਕਰੋ, ਸਾਰਾ ਕੁਝ ਦਿਖਾ ਦਿੰਦੇ ਆ ਉਹ। ਵਿਕੀਪੀਡੀਆ ਹੈਗਾ, ਉਹ ਭਰ ਲਿਆ ਕਰੋ, ਦੱਸ ਦਿੰਦੇ ਸਾਰਾ ਕੁਛ। ਕਮਲ ਨਾ ਮਾਰੋ, ਬਦਨਾਮ ਨਾ ਕਰੋ। ਤੇ ਅੱਛਾ, ਇਹਨਾਂ ਸਰਦਾਰ ਜੀ ਨੇ ਹੁਣ ਕੱਲ੍ਹ ਨੂੰ ਘੱਲੂਘਾਰੇ ਤੇ ਵੀ ਜਾਣਾ ਹੋਣਾ, ਉੱਥੇ ਕੜ੍ਹੀ ਕੜ੍ਹੀ ਘੋਲਣਗੇ ਫਿਰ, ਮੇਰਾ ਬਾਪੂ ਸ਼ਹੀਦ ਹੋਇਆ ਸੀ। ਬਾਪੂ ਸ਼ਹੀਦ ਹੋ ਗਿਆ, ਤੈਨੂੰ ਐਮਪੀ ਬਣਾਤਾ। ਸ਼ਹੀਦ ਨਹੀਂ ਹੋਇਆ ਸੀ ਬਾਪੂ ਤੇਰਾ? ਉਹਨੇ ਇੱਕ ਬਹੁਤ ਵੱਡੀ ਗੱਦਾਰੀ ਕੀਤੀ ਸੀ। ਇੰਡੀਆ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ, ਜਿਹਨੇ ਵਿਸ਼ਵਾਸ ਦੇ ਨਾਲ ਤੁਹਾਡੇ ਪਿਓ ਨੂੰ ਗਨਮੈਨ ਲਾਇਆ ਸੀ, ਉੱਥੇ ਵਿਸ਼ਵਾਸਘਾਤ ਕੀਤਾ, ਉਹ ਸ਼ਹੀਦ ਨਹੀਂ, ਉਹ ਗੱਦਾਰ ਸੀ। ਚਲੋ ਬਹੁਤਾ ਕੁਛ ਕਾਹਨੂੰ ਕਹਿਣਾ, ਪਰ ਦਾੜ੍ਹੀ ਚਿੱਟੀ ਹੋ ਗਈ ਤੇ ਹੋਰਾਂ ਨੂੰ ਵੀ ਕਹਿ ਦਿਆ ਕਰੋ। ਵੈਸੇ ਇੱਕ ਗੱਲ ਲਾਸਟ ਵਿੱਚ ਕਹਿ ਦਿਆਂ ਵੀ ਮੈਂ ਇਹ ਟੀਕਾ ਟਿੱਪਣੀ ਕਾਫੀ ਲੋਕਾਂ ਤੇ ਕੀਤੀ ਤੇ ਕਈਆਂ ਦੀਆਂ ਦਾੜ੍ਹੀਆਂ ਹੁਣ ਚਿੱਟੀਆਂ ਦੀਂਹਦੀਆਂ ਨੇ, ਕਿਉਂਕਿ ਪਹਿਲਾਂ ਕਲਫਾਂ ਦੀਆਂ ਡੱਬੀਆਂ ਮਹਿੰਗੀਆਂ ਮਹਿੰਗੀਆਂ ਰੱਖਦੇ ਸੀ। ਸਵਾਲ ਉੱਠਣ ਲੱਗ ਗਏ ਵੀ ਕਿਹੜੀ ਮਰਿਆਦਾ ਦੀ ਗੱਲ ਕਰਦੇ ਹੋ ਸਰਦਾਰ ਜੀ, ਤੁਸੀਂ ਤਾਂ ਕਲਫ ਲਾਉਂਦੇ ਜੀ। ਕਈ ਵਾਰ ਅਗਲਾ ਪਾਣੀ ਦਾ ਗਲਾਸ ਗਲਾਸ ਲਈ ਖੜਾ ਹੁੰਦਾ ਵੀ ਇੱਧਰ ਨੂੰ ਮਾਰ ਕੇ ਦੇਖੀਏ ਮਾੜਾ ਜਿਹਾ, ਫਿਰ ਉਹਨੂੰ ਪਤਾ ਹੁੰਦਾ ਵੀ ਜੇ ਪਾਣੀ ਦਾ ਗਲਾਸ ਮਾਰਤਾ ਚਿੱਟਾ ਕੁੜਤਾ ਪਜਾਮਾ ਕਾਲਾ ਹੋ ਜਾਊਗਾ। ਸ਼ਰਮ ਤਾਂ ਆਉਂਦੀ ਹੈ ਮਾੜੀ ਮੋਟੀ। ਚਲੋ ਬਹੁਤ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।